ਨਾਨਕ ਕੱਚੜਿਆਂ ਸਿਉ ਤੋੜ, ਕੱਚੇ ਗੁਰੂਆਂ ਨਾਲੋਂ ਪ੍ਰੀਤ ਤੋੜ ਲੈ। ਢੂੰਡ ਸੱਜਣ ਸੰਤ ਪੱਕਿਆਂ, ਸਤਿਗੁਰੂ ਸੱਜਣ ਦਾ ਪੱਲਾ ਫੜ ਲੈ। ਓਏ ਜਿਉਂਦੇ ਵਿਛੜੇ ਉਹ ਮੋਇਆ ਨਾ ਜਾਈ ਛੋੜ। ਜਿਹੜੇ ਕੱਚੇ ਐ ਉਹ ਜਿਉਂਦਿਆਂ ਜਿਉਂਦਿਆਂ ਸਾਥ ਛੱਡ ਦਿੰਦੇ ਆ। ਸਮਰੱਥ ਸਤਿਗੁਰੂ ਇਸ ਲੋਕ ਵਿੱਚ ਵੀ ਪਰਲੋਕ ਵਿੱਚ ਵੀ ਸਹਾਈ ਹਨ। ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਇਸ ਕਰਕੇ ਸਮਰੱਥ ਸਤਿਗੁਰੂ ਦਾ ਪੱਲਾ ਫੜ, ਸਮਰੱਥ ਗੁਰੂ ਦੇ ਲੜ ਲੱਗ ਤੂੰ। ਦੁਨੀਆ ਦੇ ਅੰਦਰ ਤੁਹਾਨੂੰ ਅਮੀਰ ਨਵਾਜ ਬਹੁਤ ਮਿਲਣਗੇ, ਪਰ ਗੁਰੂ ਗਰੀਬ ਨਵਾਜ ਕੇਵਲ ਗੁਰੂ ਨਾਨਕ ਸਾਹਿਬ ਤੁਹਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੀ ਹਨ। ਸਾਧ ਸੰਗਤ ਦਸ ਗੁਰੂ ਸਾਹਿਬ ਇੱਕੋ ਹੀ ਗੁਰੂ, ਉਹੀ ਜੋਤ ਹੈ। ਗੁਰੂ ਨਾਨਕ ਸਾਹਿਬ ਜੀ ਨੇ ਹੀ ਆਪਣੇ ਨਾਂ ਅਲੱਗ ਅਲੱਗ ਰਖਾਏ ਹੈ, ਸਰੀਰ ਅੱਡ ਧਾਰਨ ਕੀਤੇ, ਜੋਤ ਹੋਈ। ਗੁਰੂ ਗਰੀਬ ਨਵਾਜ, ਇੱਥੇ ਮੈਂ ਇੱਕ ਬੇਨਤੀ ਕਰਨੀ ਹੈ ਕਿ ਗਰੀਬ ਕਿਸ ਨੂੰ ਕਹਿੰਦੇ ਆ? ਇੱਕ ਤੇ ਹੈ ਕਿ ਜਿਹੜਾ ਧਨ ਪਦਾਰਥਾਂ ਕਰਕੇ ਅਤ ਗਰੀਬ ਹੋਵੇ, ਰਹਿਣ ਨੂੰ ਜਗ੍ਹਾ ਨਾ ਹੋਵੇ, ਖਾਣ ਨੂੰ ਭੋਜਨ ਵੀ ਨਾ ਹੋਵੇ, ਬਸਤਰ ਵੀ ਵਿਚਾਰੇ ਨੂੰ ਪੂਰੇ ਨਾ ਮਿਲਣ, ਅਤ ਦੀ ਗਰੀਬੀ ਹੈ। ਤੇ ਇਸ ਦਰ ਤੇ ਉਹਨਾਂ ਨੂੰ ਵੀ ਸਤਿਕਾਰ ਮਿਲਦਾ ਹੈ। ਸਾਧ ਸੰਗਤ ਜੀ, ਇੱਕ ਸੰਗਤ ਇੱਕ ਪੰਕਤੀ ਬਿਠਾਇਆ। ਦੂਸਰਾ ਗਰੀਬ ਇਹ ਹੈ ਕਿ ਜੇ ਰਾਜ ਭਾਗ ਦਾ ਮਾਲਕ ਹੈ, ਆਮ ਅਸੀਂ ਸਮਝਦੇ ਹਾਂ ਗਰੀਬ ਜਿਹੜਾ ਅੱਧ ਦਾ ਗਰੀਬੀ ਹੈ, ਧਨ ਪਦਾਰਥ ਨਹੀਂ, ਪਰ ਇੱਥੇ ਬਸ ਨਹੀਂ। ਜੇ ਦੁਨੀਆ ਦਾ ਰਾਜ ਭਾਗ ਉਸਦੇ ਕੋਲ ਹੈ, ਅੰਦਰ ਹੰਕਾਰ ਨਹੀਂ, ਅੰਦਰ ਹੈ ਨਿਮਰਤਾ, ਗਰੀਬੀ, ਜਿਹਦੇ ਬਾਰੇ ਸਹਿ ਕਹਿੰਦੇ ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਵਿਸਾਵੈ, ਨਾਨਕ ਇਹਾ ਮੁਕਤ ਆਗੈ ਸੁਖ ਪਾਵੈ। ਹਿਰਦਾ ਗਰੀਬ, ਹਿਰਦੇ ਗਰੀਬ ਦਾ ਮਤਲਬ ਕੀ ਹੈ? ਕਿ ਜਿਹੜੀਆਂ ਦਾਤਾਂ ਮਿਲੀਆਂ ਨੇ ਉਹਨਾਂ ਦਾਤਾਂ ਨੂੰ ਪਾ ਕੇ ਉਹਦੇ ਅੰਦਰ ਅਰਦਾਸ ਹੈ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਇਹ ਸੱਚੇ ਪਾਤਸ਼ਾਹ ਤੇਰੀ ਵਡਿਆਈ ਹੈ, ਤੇਰੀਆਂ ਦਾਤਾਂ ਨੇ। ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਮਨ ਤਨ ਤੇਰਾ ਧਨ ਵੀ ਤੇਰਾ, ਤੂੰ ਠਾਕੁਰ ਸੁਆਮੀ ਪ੍ਰਭ ਮੇਰਾ। ਜੀਉ ਪਿੰਡ ਸਭ ਰਾਸ ਤੁਮਾਰੀ, ਤੇਰਾ ਜੋਰ ਗੋਪਾਲਾ ਜੀਉ। ਉਹ ਗਰੀਬੀ ਹੈ ਸਾਧ ਸੰਗਤ ਜੀ। ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਅੰਦਰ ਗਰੀਬੀ, ਨਿਮਰਤਾ ਹੈ, ਮਾਣ ਨਹੀਂ, ਹੰਕਾਰ ਨਹੀਂ ਕਿਸੇ ਚੀਜ਼ ਦਾ। ਤੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਉਹਨੂੰ ਵੀ ਆਪਣੀ ਸ਼ਰਨ ਦੇ ਦਿੰਦੇ ਆ ਜਿਹਦੇ ਅੰਦਰ ਗਰੀਬੀ ਹੈ। ਗਰੀਬ ਨਵਾਜ, ਅੱਤ ਦੀ ਗਰੀਬੀ, ਬਾਹਰਲੇ ਧਨ ਪਦਾਰਥ ਤੋਂ ਖਾਲੀ ਹੈ, ਪਰ ਇੱਥੇ ਉਹਨੂੰ ਵੀ ਮਾਣ ਮਿਲਦਾ ਹੈ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਧ ਸੁਆਮੀ ਸੰਦਾ। ਜੇ ਵੱਡਾ ਸੇਠ ਹੈ, ਰਾਜ ਭਾਗ ਹੈ, ਅੰਦਰ ਹਿਰਦੇ 'ਚ ਗਰੀਬੀ ਹੈ, ਨਿਮਰਤਾ ਹੈ, ਉਹਨੂੰ ਵੀ ਥਾਂ ਮਿਲਦਾ ਹੈ।